ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਤੇ ਕਹਿੰਦੇ ਇੱਕ ਜਥਾ ਪਾਕਿਸਤਾਨ ਗਿਆ ਹੋਇਆ ਸੀਗਾ ਤੇ ਉਹਦੇ ਵਿੱਚ
ਜਾਣਾ ਸੀ ਕਿ ਜਾਣਾ ਸੀ ਹਾਲੇ ਤਾਂ
ਜਾਣਾ ਸੀ ਜੀ। ਹਾਂ, ਹੋ ਸਕਦਾ ਮੈਂ ਥੋੜ੍ਹਾ ਜਿਹਾ
ਗਿਆ ਹੋਇਆ ਤੇ ਜਾਣ 'ਚ ਫਰਕ ਹੈ ਨਾ। ਜੇ ਤਾਂ ਗਿਆ ਹੀ ਹੋਇਆ ਤਾਂ ਫਿਰ ਤੁਹਾਡੀ ਖਬਰ ਹੀ ਨਹੀਂ ਰਹਿ ਜਾਂਦੀ, ਫਿਰ ਤੁਹਾਡੀ ਖਬਰ ਨਹੀਂ ਰਹਿ ਜਾਂਦੀ ਨਾ।
ਜੀ ਬਿਲਕੁਲ ਬਹੁਤ ਫਰਕ ਹੈ, ਮੈਂ ਤਾਂ ਹੀ ਕਰਕੇ ਉੱਥੇ ਹੀ ਰੁਕ ਗਿਆ ਜੀ।
ਹਾਂਜੀ,
ਤੇ ਉਸ ਜਥੇ ਦੇ ਵਿੱਚੋਂ ਕਹਿੰਦੇ ਕਿ ਕੁਝ ਜਿਹੜੇ ਵਿਅਕਤੀ ਸੀ, ਸ਼ਰਧਾਲੂ ਸੀ ਜਿਹੜੇ, ਉਹਨਾਂ ਨੂੰ ਇਮੀਗ੍ਰੇਸ਼ਨ ਵਾਲਿਆਂ ਨੇ ਵਾਪਸ ਭੇਜਤਾ ਇਹ ਕਹਿ ਕੇ ਕਿ ਹਾਲਾਂਕਿ ਉਹਨਾਂ ਨੇ ਤਾਂ ਇਹ ਸ਼ਬਦ ਵਰਤਿਆ ਕਿ ਤੁਸੀਂ ਸਿੱਖ ਨਹੀਂ ਹੋ।
ਕਦੇ ਸਮੱਸਿਆ ਇਹ ਆਈ ਤੇ ਨਹੀਂ ਸੀ, ਪਰ ਦੋਨਾਂ ਦੇਸ਼ਾਂ ਦੇ ਤਾਲੁਕਾਤ ਜਿਹੜੇ ਆ ਉਹ ਇਸ ਵੇਲੇ ਮੈਂ ਕਹੂੰਗਾ ਕਿ ਇਤਿਹਾਸ ਦੇ ਸਭ ਤੋਂ ਖਰਾਬ ਤਾਲੁਕਾਤਾਂ ਦੇ ਵਿੱਚੋਂ ਇੱਕ ਨੇ, ਕਿਉਂਕਿ ਅੱਗੇ ਜੋ ਅਸੀਂ ਸੁਰਤ ਸੰਭਲੇ ਹਾਂ, ਚਲੋ ਜਿੱਦਾਂ ਕਾਰਗਿਲ ਜਾਂ ਕੁਝ ਹੋਰ ਮੌਕਿਆਂ ਤੇ ਜਿਵੇਂ ਸੰਸਦ ਤੇ ਹਮਲਾ ਹੋਇਆ ਸੀਗਾ, ਇਹੋ ਜਿਹੀਆਂ ਬੜੀਆਂ ਵੱਡੀਆਂ ਘਟਨਾਵਾਂ ਵਾਪਰੀਆਂ, ਛੋਟੇ-ਮੋਟੇ ਭੇੜ ਵੀ ਹੋਏ ਜਾਂ ਜੰਗਾਂ ਹੋਣ ਦੇ ਕੰਢੇ ਤੇ ਵੀ ਦੋਨੇ ਮੁਲਕ ਪਹੁੰਚੇ, ਪਰ ਜਿਹੜੀਆਂ ਧਾਰਮਿਕ ਯਾਤਰਾਵਾਂ ਸੀ ਜਾਂ ਮੈਡੀਕਲ ਵੀਜ਼ਾ ਵਗੈਰਾ, ਇਹ ਸਾਰਾ ਕੁਝ ਚੱਲਦਾ ਸੀਗਾ।
ਜੀ। ਹਾਂਜੀ। ਜੀ।
ਪਰੰਤੂ ਆਹ ਹੁਣ ਜਦੋਂ ਆਪਰੇਸ਼ਨ ਸਿੰਦੂਰ ਤੇ ਕਈ ਚੀਜ਼ਾਂ ਉੱਤੋਂ ਥੱਲੇ ਵਾਪਰੀਆਂ ਨੇ, ਹੁਣ ਦੋਨਾਂ ਮੁਲਕਾਂ ਵੱਲੋਂ ਹੀ ਇਹੋ ਜਿਹੀਆਂ ਖਬਰਾਂ ਆਉਂਦੀਆਂ ਨੇ।
ਹੂੰ। ਜੀ।
ਪਾਕਿਸਤਾਨ ਦੇ ਵਿੱਚ ਵੈਸੇ ਵੀ ਰੈੱਡ ਅਲਰਟ ਕਰ ਰੱਖਿਆ ਉਹਨਾਂ ਨੇ। ਹੁਣ ਇਧਰੋਂ ਜਿਹੜਾ ਜਥਾ ਜਾਣਾ ਸੀ ਉਹਦੇ ਵਿੱਚ ਦੋ ਜਥੇ ਗਾਂਹ ਗਏ ਨੇ, ਇੱਕ ਲਖਨਊ ਤੋਂ ਹੈ ਸ਼ਾਇਦ, ਇੱਕ ਦਿੱਲੀ ਤੋਂ, ਜਿਨ੍ਹਾਂ ਨੂੰ ਮੋੜਿਆ ਗਿਆ।
ਹੂੰ।
ਤਾਂ ਉਹਨਾਂ ਨੂੰ ਮੋੜਿਆ ਇਹ ਕਹਿ ਕੇ ਗਿਆ ਕਿ ਤੁਸੀਂ ਹਿੰਦੂ ਹੋ, ਪਰ ਮੇਰੇ ਖਿਆਲ ਦੇ ਨਾਲ ਗੁਰੂ ਨਾਨਕ ਜੀ ਜਿਹੜੇ ਆ ਨਾ, ਇੱਥੇ ਮੁਸਲਿਮ ਨੂੰ ਵੀ ਪਤਾ ਹੈ ਕਿ ਉਹਨਾਂ ਨੂੰ ਮਤਲਬ ਕਿਸ ਤਰ੍ਹਾਂ ਇੱਕ ਸਾਂਝੀਵਾਲਤਾ ਦਾ ਮੁਜੱਸਮਾ ਮੰਨਿਆ ਜਾਂਦਾ ਹੈ
ਜੀ। ਜੀ ਬਿਲਕੁਲ।
ਕਿ ਗੁਰੂ ਸਾਹਿਬ ਨੂੰ ਬਹੁਤ ਸਾਰੇ ਜਿਹੜੇ ਮੁਸਲਿਮ ਸੀਗੇ ਉਹ ਵੀ ਆਪਣਾ ਕਹਿ ਲਓ ਕਿ ਮੁਰਸ਼ਿਦ ਮੰਨਦੇ ਸਨ, ਤੇ ਹਿੰਦੂ ਤਾਂ ਹੈ ਹੀ ਆ, ਆਪਾਂ ਦੇਖਦੇ ਹਾਂ, ਚਾਹੇ ਸਿੰਧੀ ਹੋਣ ਚਾਹੇ ਆਪਣੇ ਇੱਧਰ ਦੇ ਜਿਹੜੇ ਦੂਸਰੇ ਹੋਣ ਹਿੰਦੂ, ਉਹਨਾਂ ਦੀ ਬੜੀ ਆਸਥਾ ਹੈ ਗੁਰੂ ਨਾਨਕ ਜੀ।
ਜੀ। ਹੂੰ।
ਸਿੱਖਾਂ ਦੇ ਪਹਿਲੇ ਪਾਤਸ਼ਾਹ ਤੇ ਹੈਗੇ ਹੀ ਆ ਗੁਰੂ ਨਾਨਕ।
ਜੀ।
ਤਾਂ ਪਹਿਲੀ ਗੱਲ ਇਹ ਹੈ ਕਿ ਬਈ ਇਹ ਮਾਮਲਾ ਤੇ ਹੋਣਾ ਹੀ ਨਹੀਂ ਚਾਹੀਦਾ ਕਿ ਤੁਸੀਂ ਸਿੱਖ ਹੋ ਜਾਂ ਗੈਰ ਸਿੱਖ ਹੋ।
ਹੂੰ।
ਗੁਰੂ ਨਾਨਕ ਦਾ ਪੈਰੋਕਾਰ ਕੋਈ ਵੀ ਹੋ ਸਕਦਾ ਹੈ ਸੁਖਮ ਸਾਹਿਬ।
ਜੀ।
ਗੁਰੂ ਨਾਨਕ ਜੀ ਦੀਆਂ ਸਿੱਖਿਆਵਾਂ ਹੀ ਅਜਿਹੀਆਂ ਨੇ ਕਿ ਭਾਵੇਂ ਕੋਈ ਗੋਰਾ ਹੈ, ਭਾਵੇਂ ਕੋਈ ਸਾਊਥ ਅਫਰੀਕਾ ਦਾ, ਕੋਈ ਅਫਰੀਕਾ ਮਹਾਂਦੀਪ ਦਾ, ਕਿਤੋਂ ਦਾ ਵੀ ਹੈ, ਉਹ ਫੋਲੋ ਕਰ ਸਕਦਾ ਹੈ।
ਹੂੰ। ਜਦੋਂ ਮਨੁੱਖਤਾ ਆ ਗਈ ਤਾਂ ਫਿਰ ਸਾਰੀ ਮਨੁੱਖਤਾ।
ਹਾਂਜੀ, ਤਾਂ ਗੱਲ ਇਹ ਹੈ ਕਿ ਐਸੀ ਸਮੱਸਿਆ ਆਉਣੀ ਨਹੀਂ ਸੀ ਚਾਹੀਦੀ। ਹੁਣ ਇਹ ਭਾਰਤ ਸਰਕਾਰ ਨੂੰ ਵੇਖਣ ਦੀ ਜ਼ਰੂਰਤ ਹੈ ਜੀ ਕਿ ਅਸਲ ਦੇ ਵਿੱਚ ਪ੍ਰੋਬਲਮ ਕਿੱਥੇ ਆ ਵੀ ਕੀ ਵਾਕਿਆ ਜਿਹੜੀ ਗੱਲ ਕਹੀ ਜਾ ਰਹੀ ਆ ਇਦਾਂ ਹੀ ਹੋਈ ਆ, ਤੇ ਜੇ ਇਦਾਂ ਹੋਈ ਆ ਤਾਂ ਫਿਰ ਉਹਨਾਂ ਦਾ ਜਿਹੜਾ ਹਾਈ ਕਮਿਸ਼ਨ ਆ ਉਹਦੇ ਕੋਲ ਪਹੁੰਚ ਕਰਨੀ ਚਾਹੀਦੀ ਆ ਕਿ ਬਈ ਸਿੱਖਾਂ ਵਾਂਗੂ ਹੋਰ ਵੀ ਜਿਹੜੇ ਮਜ਼ਹਬ ਨੇ, ਖਾਸ ਤੌਰ ਤੇ ਹਿੰਦੂਆਂ 'ਚ ਗੁਰੂ ਨਾਨਕ ਜੀ ਪ੍ਰਤੀ ਅਥਾਹ ਆਸਥਾ ਹੈ।
ਜੀ। ਹੂੰ। ਜੀ।
ਜਦੋਂ ਵੀਜ਼ਾ ਹੀ ਲੱਗ ਗਿਆ, ਜਦੋਂ ਕਿਸੇ ਦਾ ਵੀਜ਼ਾ ਹੀ ਆ ਗਿਆ, ਧਾਰਮਿਕ ਵੀਜ਼ਾ ਲੱਗ ਗਿਆ, ਫਿਰ ਕੋਈ ਸਮੱਸਿਆ ਹੋਣੀ ਚਾਹੀਦੀ ਹੈ।
ਹੂੰ।
ਹੁਣ ਇਹ ਤੋਂ ਇਲਾਵਾ ਜੇ ਤੁਸੀਂ ਵੇਖੋਗੇ ਤਾਂ ਸ਼ਾਇਦ 468 ਸਿੱਖ ਸ਼ਰਧਾਲੂ ਵੀ ਮੋੜੇ ਨੇ। ਮੀਡੀਆ ਕਿਸੇ ਹੋਰ ਤਰੀਕੇ ਨਾਲ ਪੇਸ਼ ਕਰ ਰਿਹਾ ਹੈ, ਪਰ ਜੇ ਤੁਸੀਂ ਵੇਖੋਗੇ 468 ਸਿੱਖ ਸ਼ਰਧਾਲੂ ਵੀ ਮੋੜੇ ਨੇ, ਉਹਨਾਂ ਦੀ ਸ਼ਾਇਦ ਕਲੀਅਰੈਂਸ ਦਾ ਮਸਲਾ ਪੈ ਗਿਆ।
ਹੂੰ। ਜੀ।
ਪਰ ਜੋ ਵੀ ਆ, ਮੈਂ ਤੇ ਇਹੋ ਮੰਨਦਾ ਕਿ ਬਈ ਜੇ ਕੋਈ ਉਧਰੋਂ ਅਜਮੇਰ ਸ਼ਰੀਫ ਤੇ ਜਾਣਾ ਚਾਹੁੰਦਾ ਹੈ ਦਰਗਾਹ ਤੇ, ਤਾਂ ਉਹਨੂੰ ਵੀ ਵੀਜ਼ਾ ਮਿਲਣਾ ਚਾਹੀਦਾ।
ਜੀ। ਬਿਲਕੁਲ।
ਤੇ ਜੇ ਕੋਈ ਸਾਡਾ ਹਿੰਦੂ ਭਰਾ ਉਧਰ ਨੂੰ ਜਾਣਾ ਚਾਹੁੰਦਾ ਹੈ ਕਿਸੇ ਮੰਦਰ ਦੇ ਦਰਸ਼ਨਾਂ ਵਾਸਤੇ, ਤੇ ਉਹਨੂੰ ਵੀ ਵੀਜ਼ਾ ਮਿਲਣਾ ਚਾਹੀਦਾ।
ਜੀ।
ਸਿੱਖ ਨੂੰ ਵੀ ਵੀਜ਼ਾ ਮਿਲਣਾ ਚਾਹੀਦਾ, ਕਿਉਂਕਿ ਇਹਨਾਂ ਦੇ ਤੇ ਬਹੁਤ ਧਾਰਮਿਕ ਸਥਾਨ ਉਧਰ ਨੇ। ਤਾਂ ਇਸ ਕਰਕੇ ਧਾਰਮਿਕ ਜੋ ਵੀਜ਼ਾ ਪ੍ਰਣਾਲੀ ਆ ਉਹਨੂੰ ਬੇਰੋਕ ਟੋਕ ਜਾਰੀ ਕਰਨਾ ਚਾਹੀਦਾ।
ਹੂੰ।
ਮੈਂ ਵਾਰ-ਵਾਰ ਕਹਿੰਦਾ, ਦੋ ਤਿੰਨ ਚੀਜ਼ਾਂ ਹੁੰਦੀਆਂ ਨੇ। ਇੱਕ, ਜਿਵੇਂ ਤੁਸੀਂ ਮੈਡੀਕਲ ਬੇਸ ਤੇ ਦਿੰਦੇ ਹੋ ਵੀਜ਼ਾ, ਉਹ ਫਿਰ ਖੇਡਾਂ ਜਾਂ ਕਲਚਰਲ ਐਕਟੀਵਿਟੀਜ਼ ਜਾਂ ਜਿਹੜੇ ਤੁਹਾਡੇ ਇੰਟੈਲੈਕਚੁਅਲ ਬੰਦੇ ਹੁੰਦੇ ਆ ਉਹਨਾਂ ਦੇ ਸੰਮੇਲਨ, ਇਹ ਸਾਰੀਆਂ ਚੀਜ਼ਾਂ ਜੇ ਚਲਾਓਗੇ ਤੇ ਮਾੜੀ ਮੋਟੀ ਤੁਹਾਡੀ ਜਿਹੜੀ ਕਸ਼ੀਦਗੀ ਆ, ਤੁਹਾਡੀ ਕੜੱਤਣ ਆ, ਉਹ ਘਟੂਗੀ।
ਹੂੰ। ਜੀ।
ਜੇ ਨਹੀਂ ਤੇ ਇਦਾਂ ਫਿਰ ਕੱਲ ਨੂੰ ਕੋਈ ਇਹਨਾਂ ਦਾ ਕੋਈ ਆਊਗਾ, ਉਹਨੂੰ ਇਹ ਮੋੜ ਦੇਣਗੇ, ਇਸ ਤਰ੍ਹਾਂ ਤੇ ਕੰਮ ਵਧੂਗਾ ਹੀ ਵਧੂਗਾ।
ਹੂੰ, ਵਧੇਗਾ ਬਿਲਕੁਲ।
ਠੀਕ ਹੈ ਨਾ ਜੀ, ਇਹ ਕੱਟੜਤਾ ਵਧੂਗੀ ਵਧੂਗੀ। ਸੋ ਇਹ ਬਹੁਤ ਮੰਦਭਾਗੀ ਗੱਲ ਆ, ਇੱਦਾਂ ਹੋਣਾ ਨਹੀਂ ਚਾਹੀਦਾ। ਵੈਸੇ ਤੇ ਅੱਗੇ ਤੁਹਾਨੂੰ ਯਾਦ ਹੋਣਾ, ਪਹਿਲਾਂ ਤੇ ਕੇਂਦਰ ਸਰਕਾਰ ਨੇ
ਜੀ।
ਰੋਕ ਦਿੱਤਾ ਸੀ, ਫਿਰ ਇੱਥੇ ਬੜਾ ਵੱਡਾ ਵਿਰੋਧ ਹੋਇਆ, ਫਿਰ ਉਹ ਮੰਨੇ ਅਗਾਂਹ ਜਾ ਕੇ।
ਬਿਲਕੁਲ।
ਪਹਿਲਾਂ ਤੇ ਇਹਨਾਂ ਦੀ ਉਹ ਨੀਤ ਦੇ ਵਿੱਚ ਹੀ ਕਿਤੇ ਨਾ ਕਿਤੇ ਫਰਕ ਪੈ ਗਿਆ ਸੀਗਾ ਕਿ ਐਤਕੀ ਜਿਹੜੇ ਜਥੇ ਉਹ ਭੇਜੇ ਹੀ ਨਾ ਜਾਣ, ਤਾਂ ਹੁਣ ਉਧਰੋਂ ਪ੍ਰੋਬਲਮ ਆਈ ਹੈ, ਮਾੜੀ ਗੱਲ ਹੈ ਜੀ।
ਬਿਲਕੁਲ ਜੀ, ਬਿਲਕੁਲ। ਖੈਰ, ਬਹੁਤ ਬਹੁਤ ਸ਼ੁਕਰੀਆ ਜੀ, ਸਾਰੇ ਦੋਸਤਾਂ ਨੂੰ ਹੀ ਮੁਬਾਰਕ ਜੀ। ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਾਰੇ ਦੋਸਤਾਂ ਦਾ। ਹਨੀਸ਼ ਜੀ, ਭਿੰਦਾ ਜੀ, ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ ਜੀ। ਦਵਿੰਦਰ ਸੇਖੋਂ ਸਾਹਿਬ, ਪਵਨ ਜੀ, ਜਸਵਿੰਦਰ ਜੀ, ਸ਼ੁਕਰੀਆ। ਪਰਮਜੀਤ ਕੌਰ ਜੀ, ਪਰਮਿੰਦਰਜੀਤ ਕੌਰ ਜੀ, ਤੁਹਾਡਾ ਵੀ ਸਵਾਗਤ ਹੈ ਜੀ। ਕਰਮਜੀਤ ਜੀ, ਸ਼ੁਕਰੀਆ ਸਾਰੇ ਦੋਸਤਾਂ ਦਾ ਜੀ। ਧੰਨਵਾਦ ਪ੍ਰੋਗਰਾਮ ਦੇ ਵਿੱਚ ਨਾਲ ਜੁੜਨ ਵਾਸਤੇ, ਤੇ ਨਾਲ ਨਾਲ ਗੁਜ਼ਾਰਿਸ਼ ਵੀ ਕਰਦੇ ਹਾਂ ਕਿ ਕਿਰਪਾ ਕਰਕੇ ਪ੍ਰੋਗਰਾਮ ਨੂੰ ਥੋੜ੍ਹਾ ਜਿਹਾ ਹੋਰ ਸ਼ੇਅਰ ਕਰ ਦਿਓ, ਦੋਸਤਾਂ ਮਿੱਤਰਾਂ ਦੇ ਨਾਲ ਸਾਂਝਾ ਕਰ ਦਿਓ। 100 ਵਿਅਕਤੀਆਂ ਦਾ ਵੀਜ਼ੇ ਲੱਗੇ ਸਨ, ਕਹਿੰਦੇ ਭਾਰਤੀ ਗ੍ਰਹਿ ਮੰਤਰਾਲੇ ਨੇ ਲਿਸਟ ਵਿੱਚ ਨਾਮ ਨਹੀਂ ਸੀ, ਪਲਵਿੰਦਰ ਜੀ ਦੱਸ ਰਹੇ ਨੇ। ਤੇ ਵਿਅਕਤੀ ਤਾਂ ਬਹੁਤ ਜ਼ਿਆਦਾ ਸੀਗੇ ਜੀ, 100 ਨਹੀਂ ਸੀ।
ਹਾਂਜੀ, 468 ਤਾਂ ਦੱਸਦੇ ਕਿ ਸਿੱਖ ਸ਼ਰਧਾਲੂ ਨੇ ਤੇ 1932, ਹਾਂਜੀ 1932 ਸੀ
ਵਾਪਸ 1900 ਸਮਥਿੰਗ ਸ਼ਾਇਦ ਸੀ। ਜੀ ਜੀ ਹਾਂਜੀ। ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਤੇ ਕਹਿੰਦੇ ਇੱਕ ਜਥਾ ਪਾਕਿਸਤਾਨ ਗਿਆ ਹੋਇਆ ਸੀਗਾ, ਤੇ ਉਹਦੇ ਵਿੱਚ
ਜਾਣਾ ਸੀ ਕਿ ਜਾਣਾ ਸੀ ਹਾਲੇ ਤਾਂ।
ਜਾਣਾ ਸੀ ਜੀ, ਹਾਂ, ਹੋ ਸਕਦਾ ਮੈਂ ਥੋੜ੍ਹਾ ਜਿਹਾ।
ਗਿਆ ਹੋਇਆ ਤੇ ਜਾਣ 'ਚ ਫਰਕ ਹੈ ਨਾ। ਜੇ ਤਾਂ ਗਿਆ ਹੀ ਹੋਇਆ ਤਾਂ ਫਿਰ ਤੁਹਾਡੀ ਖਬਰ ਹੀ ਨਹੀਂ ਰਹਿ ਜਾਂਦੀ, ਫਿਰ ਤੁਹਾਡੀ ਖਬਰ ਨਹੀਂ ਰਹਿ ਜਾਂਦੀ ਨਾ।
ਜੀ ਬਿਲਕੁਲ, ਬਹੁਤ ਫਰਕ ਹੈ, ਮੈਂ ਤਾਂ ਹੀ ਕਰਕੇ ਉੱਥੇ ਹੀ ਰੁਕ ਗਿਆ ਜੀ।
ਹਾਂਜੀ,
ਤੇ ਉਸ ਜਥੇ ਦੇ ਵਿੱਚੋਂ ਕਹਿੰਦੇ ਕਿ ਕੁਝ ਜਿਹੜੇ ਵਿਅਕਤੀ ਸੀ, ਸ਼ਰਧਾਲੂ ਸੀ ਜਿਹੜੇ, ਉਹਨਾਂ ਨੂੰ ਇਮੀਗ੍ਰੇਸ਼ਨ ਵਾਲਿਆਂ ਨੇ ਵਾਪਸ ਭੇਜਤਾ, ਇਹ ਕਹਿ ਕੇ ਕਿ, ਹਾਲਾਂਕਿ ਉਹਨਾਂ ਨੇ ਤਾਂ ਇਹ ਸ਼ਬਦ ਵਰਤਿਆ ਕਿ ਤੁਸੀਂ ਸਿੱਖ ਨਹੀਂ ਹੋ।
ਕਦੇ ਸਮੱਸਿਆ ਇਹ ਆਈ ਤੇ ਨਹੀਂ ਸੀ, ਪਰ ਦੋਨਾਂ ਦੇਸ਼ਾਂ ਦੇ ਤਾਲੁਕਾਤ ਜਿਹੜੇ ਆ ਉਹ ਇਸ ਵੇਲੇ ਮੈਂ ਕਹੂੰਗਾ ਕਿ ਇਤਿਹਾਸ ਦੇ ਸਭ ਤੋਂ ਖਰਾਬ ਤਾਲੁਕਾਤਾਂ ਦੇ ਵਿੱਚੋਂ ਇੱਕ ਨੇ, ਕਿਉਂਕਿ ਅੱਗੇ ਜੋ ਅਸੀਂ ਸੁਰਤ ਸੰਭਲੇ ਹਾਂ, ਚਲੋ ਜਿੱਦਾਂ ਕਾਰਗਿਲ ਜਾਂ ਕੁਝ ਹੋਰ ਮੌਕਿਆਂ ਤੇ ਜਿਵੇਂ ਸੰਸਦ ਤੇ ਹਮਲਾ ਹੋਇਆ ਸੀਗਾ, ਇਹੋ ਜਿਹੀਆਂ ਬੜੀਆਂ ਵੱਡੀਆਂ ਘਟਨਾਵਾਂ ਵਾਪਰੀਆਂ, ਛੋਟੇ-ਮੋਟੇ ਭੇੜ ਵੀ ਹੋਏ ਜਾਂ ਜੰਗਾਂ ਹੋਣ ਦੇ ਕੰਢੇ ਤੇ ਵੀ ਦੋਨੇ ਮੁਲਕ ਪਹੁੰਚੇ, ਪਰ ਜਿਹੜੀਆਂ ਧਾਰਮਿਕ ਯਾਤਰਾਵਾਂ ਸੀ ਜਾਂ ਮੈਡੀਕਲ ਵੀਜ਼ਾ ਵਗੈਰਾ, ਇਹ ਸਾਰਾ ਕੁਝ ਚੱਲਦਾ ਸੀਗਾ।
ਜੀ। ਹਾਂਜੀ। ਜੀ।
ਪਰੰਤੂ ਆਹ ਹੁਣ ਜਦੋਂ ਆਪਰੇਸ਼ਨ ਸਿੰਦੂਰ ਤੇ ਕਈ ਚੀਜ਼ਾਂ ਉੱਤੋਂ ਥੱਲੇ ਵਾਪਰੀਆਂ ਨੇ, ਹੁਣ ਦੋਨਾਂ ਮੁਲਕਾਂ ਵੱਲੋਂ ਹੀ ਇਹੋ ਜਿਹੀਆਂ ਖਬਰਾਂ ਆਉਂਦੀਆਂ ਨੇ।
ਹੂੰ। ਜੀ।
ਪਾਕਿਸਤਾਨ ਦੇ ਵਿੱਚ ਵੈਸੇ ਵੀ ਰੈੱਡ ਅਲਰਟ ਕਰ ਰੱਖਿਆ ਉਹਨਾਂ ਨੇ। ਹੁਣ ਇਧਰੋਂ ਜਿਹੜਾ ਜਥਾ ਜਾਣਾ ਸੀ ਉਹਦੇ ਵਿੱਚ ਦੋ ਜਥੇ ਗਾਂਹ ਗਏ ਨੇ, ਇੱਕ ਲਖਨਊ ਤੋਂ ਹੈ ਸ਼ਾਇਦ, ਇੱਕ ਦਿੱਲੀ ਤੋਂ, ਜਿਨ੍ਹਾਂ ਨੂੰ ਮੋੜਿਆ ਗਿਆ।
ਹੂੰ।
ਤਾਂ ਉਹਨਾਂ ਨੂੰ ਮੋੜਿਆ ਇਹ ਕਹਿ ਕੇ ਗਿਆ ਕਿ ਤੁਸੀਂ ਹਿੰਦੂ ਹੋ, ਪਰ ਮੇਰੇ ਖਿਆਲ ਦੇ ਨਾਲ ਗੁਰੂ ਨਾਨਕ ਜੀ ਜਿਹੜੇ ਆ ਨਾ, ਇਹ ਤੇ ਮੁਸਲਿਮ ਨੂੰ ਵੀ ਪਤਾ ਹੈ ਕਿ ਉਹਨਾਂ ਨੂੰ ਮਤਲਬ ਕਿਸ ਤਰ੍ਹਾਂ ਇੱਕ ਸਾਂਝੀਵਾਲਤਾ ਦਾ ਮੁਜੱਸਮਾ ਮੰਨਿਆ ਜਾਂਦਾ ਹੈ,
ਜੀ। ਜੀ ਬਿਲਕੁਲ।
ਕਿ ਗੁਰੂ ਸਾਹਿਬ ਨੂੰ ਬਹੁਤ ਸਾਰੇ ਜਿਹੜੇ ਮੁਸਲਿਮ ਸੀਗੇ ਉਹ ਵੀ ਆਪਣਾ ਕਹਿ ਲਓ ਕਿ ਮੁਰਸ਼ਿਦ ਮੰਨਦੇ ਸਨ।
ਜੀ।